ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਵੀਰੇ ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਹੈਗਾ ਆਪਣਾ ਸੈਕਿੰਡ ਡੇ, ਦਿਨ ਬਣ ਗਿਆ ਸੀ ਵਧੀਆ, ਥੋੜਾ ਜਿਹਾ ਲੇਟ ਬਣਿਆ, ਚਲੋ ਗਿਆਰਾਂ ਕੁ ਵਜੇ ਦਾ ਟਾਈਮ ਹੋ ਗਿਆ। ਤੇ ਬਾਕੀ ਹੁਣ ਆਪਾਂ ਕਰਦੇ ਆਂ ਬੱਚਿਆਂ ਨੂੰ ਉਡਾਉਣ ਵਾਲਾ ਕੰਮ ਸ਼ੁਰੂ। ਕੱਲ ਉਡਾਏ ਸੀਗੇ ਆਪਾਂ ਟੋਟਲ ਬਾਰਾਂ ਬੱਚੇ, ਤੇ ਅੱਜ ਉਡਾਵਾਂਗੇ ਵੀਰੇ, ਕੋਸ਼ਿਸ਼ ਕਰਦੇ ਆਂ ਵੀ ਇੱਕ ਦੋ ਨਵੇਂ ਹੋਰ ਟ੍ਰੇਨਡ ਕਰੀਏ ਬੱਚੇ ਜਿਹੜੇ ਬੈਠੇ ਨੇਗੇ। ਤੇ ਕਰਦੇ ਆਂ ਅੱਜ ਦਾ ਬਲੌਗ ਸ਼ੁਰੂ। ਪਹਿਲਾਂ ਉਡਾਈਏ ਬੱਚਿਆਂ ਨੂੰ, ਤੇ ਅੱਜ ਤੁਹਾਨੂੰ ਫਿਰ ਸਾਰੇ ਆਪਾਂ ਥੱਲੇ ਆਪਣੇ ਸੈਟਅਪ ਦਾ ਵੀ ਸ਼ੌਂਕ ਕਰਵਾਵਾਂਗੇ। ਜਿਹੜੀਆਂ ਜੋੜੀਆਂ ਨੇ ਨਵੇਂ ਬੱਚੇ ਕੱਢੇ ਨੇ, ਆਂਡੇ ਨਵੇਂ ਰੱਖੇ ਨੇ, ਬਰੀਡਿੰਗ ਪ੍ਰੋਸੈਸ ਦੁਬਾਰ ਤੋਂ ਸ਼ੁਰੂ ਹੋਇਆਗਾ, ਸਾਰੀਆਂ ਦਾ ਅੱਜ ਕਰਵਾਉਂਦੇ ਆ ਦੁਬਾਰ ਤੋਂ ਸ਼ੌਂਕ। ਤੇ ਪਹਿਲਾਂ ਉਡਾ ਲਈਏ ਆਪਾਂ ਬੱਚੇ, ਇਹ ਕਰੀਏ ਕੰਮ ਸਟਾਰਟ, ਫਿਰ ਚੱਲਾਂਗੇ ਅੱਗੇ ਤੇ ਕਰਾਂਗੇ ਗੱਲਾਂ ਬਾਤਾਂ ਤੁਹਾਡੇ ਨਾਲ ਸਾਰਿਆਂ ਨਾਲ। ਤੇ ਦਿਨ ਦੇਖੋ ਕਿੰਨਾ ਵਧੀਆ, ਧੁੱਪ ਧੱਪ ਵਧੀਆ ਨਿਕਲੀ ਹੋਈ ਆ। ਇੱਧਰ ਪਈਆਂ ਨੇਗੀਆਂ ਆਪਣੀਆਂ ਛਤਰੀਆਂ, ਤੁਹਾਨੂੰ ਪਤਾ ਡੇਲੀ ਇੱਥੇ ਪਈਆਂ ਹੁੰਦੀਆਂ ਨੇ ਇਹ। ਤੇ ਬਾਕੀ ਦਿਨ ਬਹੁਤ ਵਧੀਆ ਨਿਕਲਿਆ ਹੋਇਆ ਹੈਗਾ। ਤੇ ਆਹ ਦੇਖੋ ਚਾਰੇ ਪਾਸੇ ਰੋਸ਼ਨੀ ਅੱਜ ਵਧੀਆ, ਬੱਦਲ ਬੁੱਦਲ ਹੈ ਨਹੀਂਗੇ, ਘੱਟ ਨੇਗੇ। ਤੇ ਬਾਕੀ ਕਰੀਏ ਸ਼ੁਰੂ ਪਹਿਲਾਂ ਆਪਾਂ, ਤੇ ਹੁਣ ਚੱਲਦੇ ਹਾਂ ਸਿੱਧਾ ਖੁੱਡੇ ਦੇ ਵਿੱਚ। ਤੇ ਇੱਕ ਵਾਰੀ ਤੁਹਾਨੂੰ ਕਰਵਾ ਦਾਂ ਮੈਂ ਬੱਚਿਆਂ ਦਾ ਸ਼ੌਂਕ ਸਾਰਿਆਂ ਨੂੰ। ਬੱਚੇ ਬੈਠੇ ਨੇ ਇੱਧਰ, ਆ ਛੋਟੇ ਥੱਲੇ ਬੈਠੇ ਨੇ, ਦੋ ਚਾਰ ਬੱਚੇ ਬੈਠੇ ਨੇ ਇੱਧਰ, ਬਾਕੀ ਬੈਠੇ ਨੇ ਸਾਰੇ ਫੱਟੀਆਂ ਤੇ। ਇੱਧਰ ਬੈਠੇ ਨੇ ਕੁਝ ਬੱਚੇ, ਕੁਝ ਬੈਠੇ ਨੇ ਥੱਲੇ। ਤੇ ਬਾਕੀ ਹੁਣ ਪਹਿਲਾਂ ਆਪਾਂ ਇਹਨਾਂ ਨੂੰ ਉਡਾ ਦਈਏ, ਫਿਰ ਕਰ ਦਿਆਂਗੇ ਵਲੋਗ ਸ਼ੁਰੂ। ਬੱਚਿਆਂ ਨੂੰ ਉਡਾਉਣ ਵਾਲਾ ਕੰਮ ਹੋ ਗਿਆ ਫਾਈਨਲ। ਆਪਾਂ ਉਡਾਏ ਸੀ ਟੋਟਲ ਚੌਦਾਂ ਬੱਚੇ। ਇੱਕ ਬੱਚਾ ਅੱਜ ਫੇਰ ਨਹੀਂ ਉੱਡਿਆ, ਉਹ ਜਾ ਕੇ ਬਹਿ ਗਿਆ ਵੀਰੇ ਕੋਠੀ ਤੇ। ਤੇ ਚਲੋ ਕੋਈ ਗੱਲ ਨਹੀਂ, ਉਹਨੂੰ ਬੈਠਾ ਰਹਿਣ ਦਿਓ। ਬਾਕੀ ਤੇਰਾਂ ਬੱਚੇ ਆਪਣੇ ਵਧੀਆ ਉੱਡ ਗਏ। ਤੇ ਸਾਹਮਣੇ ਦੇਖਦੇ ਹੋ ਤੁਹਾਨੂੰ ਕਾਲੇ ਬੱਦਲਾਂ ਦੇ ਵਿੱਚ ਫਿਰਦੇ ਨੇ। ਆਹ ਦੇਖੋ ਇੱਕਦਮ ਹੀ ਬੱਦਲ ਆ ਗਏ ਬਈ, ਮੌਸਮ ਆ ਵਧੀਆ ਤੋਂ ਖਰਾਬ ਹੋ ਗਿਆ। ਬਾਕੀ ਕੋਈ ਗੱਲ ਨਹੀਂ, ਆਪਣੀ ਨਿਗਾਹ 'ਚ ਹੀ ਨੇ। ਆ ਜਾਂਦੀ ਆ ਡਾਰ ਬਾਈ, ਦੇਖੋ ਤੇਰਾਂ ਦੇ ਤੇਰਾਂ ਫਿਰਦੇ ਨੇਗੇ, ਗਿਣ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਆ ਜਾਂਦੇ ਨੇ ਬਈ ਸਾਰੇ ਬੱਚੇ A to Z। ਇਕੱਠੀ ਡਾਰ ਬਣ ਗਈ, ਇਕੱਠੇ ਉੱਡਣ ਲੱਗ ਗਏ। ਤੇ ਬਾਕੀ ਦੇਖਦੇ ਆ ਜੇ ਮੀਂਹ ਕਣੀ ਨਾ ਆਵੇ ਤੇ ਇਹ ਅੱਜ ਵਧੀਆ ਟਾਈਮ ਕਰਕੇ ਆਉਣਗੇ, ਆਪਾਂ ਨੂੰ ਉਮੀਦ ਆ ਪੂਰੀ ਵੀ ਅੱਜ ਜਲਦੀ ਬਹਿੰਦੇ ਨਹੀਂ। ਜੇ ਕਿਤੇ ਮੌਸਮ ਖਰਾਬ ਹੋ ਗਿਆ ਤਾਂ ਕਹਿਣਾ ਕੀ ਆ ਬਾਈ, ਫਿਰ ਆਪਾਂ ਨੂੰ ਬਿਠਾਉਣੇ ਪੈਣਗੇ ਇਹ ਜ਼ਬਰਦਸਤੀ। ਬਾਕੀ ਕੋਈ ਗੱਲ ਨਹੀਂ, ਚੱਲਣ ਦਿਓ ਇਹਨਾਂ ਨੂੰ, ਅੱਜ ਦੇਖਦੇ ਆ ਫਿਰ ਕੀ ਬਣਦਾ। ਤੇ ਆਹ ਫਿਰਦੀ ਹੈਗੀ ਡਾਰ, ਦੇਖੋ ਤੁਸੀਂ ਵੀਡੀਓ ਦੇ ਵਿੱਚ ਆ ਜ਼ੂਮ ਕਰਤਾ ਆਪਾਂ ਜਮਾਂ, ਤੇ ਆ ਜਾਂਦੀ ਆ ਬਈ ਡਾਰ ਦੀ ਡਾਰ। ਕਰੋ ਚੈੱਕ ਆਪਣੇ ਕਬੂਤਰ। ਤੇ ਬਾਕੀ ਚੱਲਦੇ ਆਂਗੇ ਆਪਾਂ ਥੱਲੇ ਤੇ ਜਾ ਕੇ ਕਰਵਾਉਣੇ ਆ ਤੁਹਾਨੂੰ ਹੋਰ ਜਾਨਵਰਾਂ ਦਾ ਸ਼ੌਂਕ ਆ। ਆਜੋ ਫਿਰ ਚੱਲੀਏ ਥੱਲੇ ਬਾਈ। ਹਾਂਜੀ ਬਾਈ, ਤੇ ਆਪਾਂ ਆ ਗਏ ਸੀਗੇ ਥੱਲੇ ਕਬੂਤਰਾਂ ਦੇ ਕੋਲੇ, ਤੇ ਅੱਜ ਕਰਵਾਉਣੇ ਹੈਗੇ ਸ਼ੌਂਕ, ਨਾਲੇ ਤੁਹਾਨੂੰ ਦਿਖਾਉਣੇ ਆ ਬੱਚੇ ਕਿੱਡੇ ਕਿੱਡੇ ਹੋ ਗਏ, ਤੇ ਜਿਹੜੀਆਂ ਨਵੀਆਂ ਜੋੜੀਆਂ ਨੇ ਆਪਣੀਆਂ ਨੇ ਬੱਚੇ ਕੱਢ ਲਏ, ਉਹਨਾਂ ਦਾ ਵੀ ਕਰਵਾਉਣੇ ਆ ਸ਼ੌਂਕ। ਆਜੋ ਫਿਰ ਕਰ ਦਿਆਂਗੇ ਸ਼ੁਰੂ। ਸਾਰਿਆਂ ਤੋਂ ਪਹਿਲਾਂ ਇੱਧਰ ਡੋਲੀ 'ਚ ਜੋੜੀ ਲਾਈ ਹੋਈ ਆਪਾਂ, ਤੇ ਆਹ ਕਰੋ ਚੈੱਕ, ਆਹ ਜੋੜੀ ਆਪਾਂ ਨਵੀਂ ਲਾਈ ਆ, ਹਜੇ ਦੋ ਤਿੰਨ ਦਿਨ ਹੋਏ ਨੇ। ਕੱਲ੍ਹ ਆਹ ਕਬੂਤਰੀ ਦਾ ਸ਼ੌਂਕ ਵੀ ਕਰਵਾਇਆ ਸੀ, ਅੱਜ ਆਪਾਂ ਰੀਲ ਵੀ ਪਾਈ ਸੀ ਕਬੂਤਰੀ ਦੀ, ਹਰੀਆਂ ਅੱਖਾਂ ਵਾਲੀ ਦੀ, ਤੇ ਇਹਦੇ ਨਾਲ ਆ ਸ਼ਾਹ ਅੱਖਾਂ ਕਬੂਤਰ ਲਾਤਾ ਆਪਾਂ। ਇਹ ਜੋੜੀ ਛੱਡਤੀ ਅੱਜ ਆਪਾਂ ਨਵੀਂ, ਤੇ ਬਾਕੀਆਂ ਨੂੰ ਚੰਗੀ ਤਰ੍ਹਾਂ ਮਿਲ ਜਾਣ ਦਿਓ, ਦੋ ਚਾਰ ਦਿਨ ਹੋਰ ਇਹਨੂੰ ਬੰਦ ਰਹਿਣ ਦਿਓ, ਉਹ ਤੋਂ ਬਾਅਦ ਕਰ ਦਾਂਗੇ ਇਹਨਾਂ ਦਾ ਗੇਟ ਓਪਨ, ਇਹ ਵੀ ਰੱਖ ਲੈਣਗੇ ਆਪਦੇ ਆਂਡੇ ਉਂਡੇ ਅੱਗੇ, ਹਨਾ। ਇੱਧਰ ਆਪਣੀ ਕਬੂਤਰੀ ਨੇ ਰੱਖ ਰੱਖੇ ਨੇ ਆਂਡੇ, ਇਹ ਬੈਠੀ ਆ ਆਪਦੇ ਆਂਡਿਆਂ ਤੇ, ਤੇ ਬਾਕੀ ਕਰ ਲਓ ਇਹਦਾ ਸ਼ੌਂਕ। ਆਹ ਕਬੂਤਰੀ ਦੇ ਪਹਿਲਾਂ ਆਪਣੇ ਕੋਲੇ ਵੀਰੇ ਦੋ ਬੱਚੇ ਨੇ, ਦੋ ਬੱਚੇ ਇਹਦੇ ਮਰ ਗਏ, ਛੋਟੇ ਛੋਟੇ ਮਰ ਗਏ ਸੀਗੇ। ਤੇ ਬਾਕੀ ਹੁਣ ਦੇਖਦੇ ਹਾਂ ਕਿੰਨੇ ਬੱਚੇ ਕਾਮਯਾਬ ਕਰਦੀ ਆ। ਬਾਕੀ ਕਬੂਤਰੀ ਬਹੁਤ ਚੰਗੀ ਹੈਗੀ ਆਪਣੀ, ਤੇ ਚੱਲਦੇ ਆਂਗੇ ਅੱਗੇ। ਇੱਕ ਜੋੜੇ ਨੇ ਆਪਣੇ ਨੇ ਇੱਧਰ ਆਂਡੇ ਰੱਖ ਰੱਖੇ ਨੇ, ਇਹਨਾਂ ਨੂੰ ਹਜੇ ਥੋੜੇ ਦਿਨ ਹੋਏ ਨੇ ਆਂਡੇ ਰੱਖਿਆਂ ਨੂੰ। ਤੇ ਬਾਕੀ ਇਹ ਆਂਡਾ ਆਪਾਂ ਆਪਣੇ ਕਿਸੇ ਯਾਰ ਮਿੱਤਰ ਤੋਂ ਲੈ ਕੇ ਆਏ ਸੀ, ਕਿਸੇ ਨਵੀਂ ਜੋੜੀ ਨੂੰ ਆਂਡੇ ਰੱਖਣ ਤੋਂ, ਉਹਦੇ ਥੱਲੇ ਇਹ ਆਂਡਾ ਸ਼ਿਫਟ ਕਰਨਾ ਹੈਗਾ। ਮੈਂ ਕਿਹਾ ਚਲੋ ਖਰਾਬ ਨਾ ਹੋ ਜੇ, ਤਾਂ ਕਰਕੇ ਆਪਾਂ ਆਹ ਜੋੜੀ ਦੇ ਥੱਲੇ ਤਿੰਨ ਆਂਡੇ ਰੱਖ ਰੱਖੇ ਨੇ, ਇੱਕ ਅੱਧੇ ਦਿਨ ਦੇ ਵਿੱਚ ਇਹਨੂੰ ਚੱਕ ਲਾਂਗੇ। ਬਾਕੀ ਇਹ ਆਪਦੇ ਆਂਡਿਆਂ ਤੇ ਪ੍ਰੋਪਰ ਬੈਠੇ ਰਹਿਣਗੇ। ਤੇ ਚੱਲਦੇ ਆਂਗੇ ਅੱਗੇ। ਆਪਾਂ ਆ ਗਏ ਇੱਧਰ। ਆਹ ਬੱਚਾ ਹਜੇ ਛੋਟਾ ਸੀ ਵੀਰੇ, ਇਹਦੀ ਹੋ ਗਈ ਸੀਗੀ ਗਲੀਡ ਥੋੜੀ ਜਿਹੀ ਛੋਟੀ ਰਹਿ ਗਈ ਸੀ, ਤੇ ਬਾਕੀ ਹੁਣ ਤਾਂ ਬਹੁਤ ਵੱਡਾ ਹੋ ਗਿਆ। ਇਹਦਾ ਜਿਹੜਾ ਸੈਕਿੰਡ ਬੱਚਾ ਸੀ ਉਹ ਆਪਾਂ ਲੈ ਗਏ ਚੱਕ ਕੇ ਉੱਤੇ, ਉਹਨੂੰ ਛੱਡਤਾ ਆਪਾਂ ਕਬੂਤਰਾਂ ਦੇ ਵਿੱਚ, ਜਿਹੜੇ ਬੱਚੇ ਨੇ ਆਪਣੇ ਨਵੇਂ ਉਹਨਾਂ ਦੇ ਵਿੱਚ ਲਿਜਾ ਕੇ ਛੱਡਤਾ, ਉਹ ਆਪਦਾ ਦਾਣਾ ਪਾਣੀ ਆਪਦੇ ਆਪ ਖਾਣ ਲੱਗ ਗਿਆ। ਤੇ ਬਾਕੀ ਇਹਨੂੰ ਵੀ ਥੋੜੇ ਦਿਨਾਂ ਤੱਕ ਲੈ ਜਾਂਗੇ, ਹਜੇ ਪੰਜ ਚਾਰ ਦਿਨ ਰੱਖਾਂਗੇ ਹੋਰ, ਹੋਰ ਵਧੀਆ ਹੋ ਜਾਂਦੇ ਇਹਦੀ ਹਾਈਟ ਵੀਟ, ਤੇ ਫਿਰ ਲੈ ਕੇ ਚੱਲਾਂਗੇ ਇਹਨੂੰ। ਤੇ ਆਪਾਂ ਚੱਲਦੇ ਆਂਗੇ ਅੱਗੇ। ਆਹ ਬੱਚੇ ਦੀ ਗਰੋਥ ਵੀ ਵਧੀਆ ਹੋ ਗਈ, ਤੇ ਇਹਦੇ ਨਾਲ ਵਾਲਾ ਬੱਚਾ ਜਿਹੜਾ ਹੈਗਾ ਸੀ ਉਹ ਤਾਂ ਮਰ ਗਿਆ ਸੀਗਾ ਛੋਟਾ ਹੁੰਦਾ, ਦੋ ਕੁ ਦਿਨਾਂ ਦਾ ਸੀ ਜਦੋਂ ਮਰ ਗਿਆ ਸੀ। ਬਾਕੀ ਇਹ ਇਕੱਲਾ ਪਲੀ ਜਾਂਦਾ ਗਾ, ਇਹਦੀ ਗਰੋਥ ਗਰੂਥ ਹੋ ਗਈ ਵਧੀਆ। ਹੁਣ ਇਹਦੇ ਮਾਂ ਪਿਓ ਦੁਬਾਰ ਤੋਂ ਆਂਡੇ ਰੱਖਣ ਵਾਲੇ ਨੇ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆਂਡੇ ਦੁਬਾਰ ਤੋਂ ਰੱਖ ਲੈਣਗੇ, ਪਰ ਆਪਾਂ ਹੁਣ ਉਹਨਾਂ ਦੇ ਬੱਚੇ ਕਢਵਾਉਣੇ ਨਹੀਂਗੇ, ਚੱਕ ਕੇ ਆਂਡੇ ਉਹਨਾਂ ਦੇ ਆਪਾਂ ਸਿੱਟ ਦਾਂਗੇ ਤੇ ਜੋੜੀ ਕਰ ਦਾਂਗੇ ਆਪਾਂ ਅਲੱਗ। ਬਹੁਤ ਟਾਈਮ ਹੋ ਗਿਆ, ਤਿੰਨ ਬੱਚੇ ਹੋ ਗਏ ਆਪਣੇ ਕੋਲੇ, ਬਹੁਤ ਨੇਗੇ, ਜ਼ਿਆਦਾ ਆਪਾਂ ਲੈਂਦੇ ਨਹੀਂ ਆ ਜੋੜੀ ਦੇ ਬੱਚੇ। ਚੱਲਦੇ ਆਂਗੇ ਅੱਗੇ। ਇੱਧਰ ਆਹ ਜੋੜੀ ਦੇ ਬੱਚੇ ਦੋਨੇ ਸੈੱਟ ਨੇ, ਗਰੋਥ ਗਰੂਥ ਦੋਨਾਂ ਦੀ ਬਰਾਬਰ ਆ, ਕਿਸੇ ਦੀ ਛੋਟੀ ਵੱਡੀ ਹੈ ਨਹੀਂ, ਦੋਨੇ ਵਧੀਆ ਪਲੀ ਜਾਂਦੇ ਨੇ। ਬਾਕੀ ਏਡੇ ਏਡੇ ਹੋ ਗਏ ਇਹ, ਇਹਨਾਂ ਨੂੰ ਹਜੇ ਇੱਕ ਹਫ਼ਤਾ ਘੱਟੋ ਘੱਟ ਇੱਥੇ ਹੀ ਰੱਖਾਂਗੇ ਮਾਂ ਪਿਓ ਦੇ ਕੋਲੇ, ਉਹ ਤੋਂ ਬਾਅਦ ਇਹਨਾਂ ਨੂੰ ਕਰ ਦਾਂਗੇ ਉੱਤੇ ਸ਼ਿਫਟ, ਫਿਰ ਛਾਤਰੀਆਂ ਛੁਤਰੀਆਂ ਤੇ ਲਾਵਾਂਗੇ ਇਹਨਾਂ ਨੂੰ ਪੱਕੇ। ਤੇ ਬਾਕੀ ਚੱਲਦੇ ਹਾਂ ਅੱਗੇ। ਇੱਧਰ ਵੀ ਆਪਣੇ ਬੱਚੇ ਨਿਕਲੇ ਆਏ ਸੀ, ਆਪਾਂ ਤੁਹਾਨੂੰ ਦਿਖਾਏ ਨਹੀਂ ਸੀ, ਤੇ ਬੱਚਿਆਂ ਦੀ ਗਰੋਥ ਵੀ ਦੇਖ ਲਓ, ਏਡੇ ਏਡੇ ਬੱਚੇ ਹੋ ਗਏ ਦੁਬਾਰ ਤੋਂ, ਤੇ ਇਹਨਾਂ ਦੀ ਗਰੋਥ ਵੀ ਵਧੀਆ, ਦੋਨੇ ਬਰਾਬਰ ਪਲੀ ਜਾਂਦੇ ਨੇ। ਬਾਕੀ ਇਹਨਾਂ ਨੂੰ ਪਾਲਣ ਤੋਂ ਆਪਾਂ ਚੱਲਦੇ ਆਂਗੇ ਅੱਗੇ। ਇੱਧਰ ਪਏ ਨੇਗੇ ਆਪਣੇ ਆਂਡੇ, ਇਹ ਕਬੂਤਰੀ ਨੇ ਹਜੇ ਥੋੜੇ ਦਿਨ ਹੋਏ ਨੇ ਆਂਡੇ ਰੱਖੇ ਨੂੰ, ਮਤਲਬ ਚਾਰ ਤੋਂ ਪੰਜ ਦਿਨ ਹੋਏ ਨੇ, ਇਹ ਤਾਂ ਹਜੇ ਕਾਫੀ ਟਾਈਮ ਲੈ ਜੂਗੀ, ਸੋਲਾਂ ਸਤਾਰਾਂ ਦਿਨ ਲੱਗਣਗੇ ਬੱਚੇ ਨਿਕਲਣ ਚ ਹੋਰ।
ਬਾਕੀ ਜਦੋਂ ਨਿਕਲੇ ਫੇਰ ਕਰਵਾਵਾਂਗੇ ਸ਼ੌਂਕ। ਆ ਕਰਵਾਉਣੇ ਆਂਗੇ ਤੁਹਾਨੂੰ ਇੱਧਰ ਸ਼ੌਂਕ। ਆਹ ਟੋਕਰੀ 'ਚ ਵੀ ਆਪਣੀ 'ਚ ਬੱਚੇ ਨਿਕਲੇ ਆਏ ਸੀਗੇ ਤੇ ਆਹ ਵੀ ਦੋਨੇ ਸੈੱਟ ਨੇਗੇ ਬੱਚੇ। ਦੇਖੋ ਵਧੀਆ ਗਰੋਥ ਗਰੂਥ ਕਰੀ ਜਾਂਦੇ ਨੇ। ਇਹਨਾਂ ਨੂੰ ਤਾਂ ਹਜੇ ਲੱਗ ਜਾਣਗੇ ਘੱਟੋ ਘੱਟ ਦਸ ਤੋਂ ਬਾਰਾਂ ਦਿਨ, ਇੱਥੇ ਹੀ ਰੱਖਾਂਗੇ ਇਹਨਾਂ ਨੂੰ, ਵਧੀਆ ਤਰੀਕੇ ਦੇ ਨਾਲ ਪਾਲਣ ਤੋਂ। ਇਹਨਾਂ ਦੇ ਮਾਂ ਪਿਓ ਪਾਲੀ ਜਾਂਦੇ ਨੇ, ਆਪਾਂ ਹੱਥਾਂ ਦੇ ਨਾਲ ਨਹੀਂ ਪਾਲਦੇ ਬੱਚੇ। ਤੇ ਬਾਕੀ ਇਹਨਾਂ ਨੂੰ ਜੋੜੀ ਦੇ ਥੱਲੇ ਪਲਵਾਵਾਂਗੇ, ਜਦੋਂ ਹੋ ਗਏ ਵੱਡੇ ਫਿਰ ਲੈ ਕੇ ਚੱਲਾਂਗੇ ਉੱਤੇ, ਲਾਵਾਂਗੇ ਇਹਨਾਂ ਨੂੰ ਟਾਂਗੀਆਂ ਤੇ ਪੱਕੇ। ਫਿਰ ਕਬੂਤਰੀ ਦੇ ਆਂਡੇ ਪਏ ਨੇ ਇੱਧਰ, ਇਹ ਪੰਜ ਤੋਂ ਛੇ ਦਿਨਾਂ ਦੇ ਵਿੱਚ ਵਿੱਚ ਬੱਚੇ ਨਿਕਲੇ ਆਉਣਗੇ। ਆਂਡੇ ਦੋਨੇ ਸਹੀ ਨੇਗੇ, ਮੈਂ ਦੇਖ ਲਏ ਸੀਗੇ। ਤੇ ਬਾਕੀ ਦੇਖਦੇ ਆਂ ਵੀ ਇੱਕ ਚੋਂ ਬੱਚਾ ਨਿਕਲਦਾ ਕਿ ਦੋਨਾਂ ਚੋਂ ਨਿਕਲਦਾ ਹੈਗਾ। ਜਦੋਂ ਨਿਕਲਿਆ ਕਰਵਾਵਾਂਗੇ ਸ਼ੌਂਕ। ਇੱਧਰ ਥੱਲੇ ਹਜੇ ਕਬੂਤਰੀ ਨੇ ਬੱਚੇ ਕੱਢੇ ਨਹੀਂਗੇ, ਇਹ ਆਪਦੇ ਆਂਡਿਆਂ ਤੇ ਬੈਠੀ ਹੈ। ਇਹ ਵੀ ਤਿੰਨ ਤੋਂ ਚਾਰ ਦਿਨ ਲੈ ਜੂਗੀ ਬੱਚੇ ਕੱਢਣ 'ਚ। ਬਾਕੀ ਜਦੋਂ ਕੱਢ ਲਏ ਫੇਰ ਕਰਵਾਵਾਂਗੇ ਸ਼ੌਂਕ। ਇੱਧਰ ਕਬੂਤਰੀ ਨੇ ਇੱਕ ਬੱਚਾ ਕੱਢ ਲਿਆ ਆਪਣੀ ਨੇ, ਅੱਜ ਸਵੇਰੇ ਨਿਕਲ ਗਿਆ ਬੱਚਾ, ਉਹ ਦੇਖੋ ਸਾਹਮਣੇ ਪਿਆ ਗਾ। ਤੇ ਦੂਸਰਾ ਅੰਡਾ ਵੀ ਇਹਨਾਂ ਨੇ ਆਪਦਾ ਤੋੜ ਲਿਆ, ਉਹ ਵੀ ਕੱਲ ਤੱਕ ਬੱਚਾ ਨਿਕਲ ਆਊਗਾ। ਇੱਧਰ ਜਿਹੜੀ ਥੱਲੇ ਆਪਾਂ ਜੋੜੀ ਲਾਈ ਸੀਗੀ ਨਵੀਂ, ਇਹਨਾਂ ਨੇ ਵੀ ਇੱਕ ਬੱਚਾ ਕੱਢ ਲਿਆ, ਇਹਨਾਂ ਦਾ ਵੀ ਅੱਜ ਸਵੇਰੇ ਨਿਕਲਿਆ ਮੇਰੇ ਹਿਸਾਬ ਨਾਲ। ਆਂਡਾ ਮੈਂ ਹੁਣ ਚੱਕਿਆ ਟੁੱਟਿਆ ਹੋਇਆ, ਦੂਸਰਾ ਆਂਡਾ ਇਹਨਾਂ ਨੇ ਵੀ ਤੋੜ ਲਿਆ ਉਹਦਾ, ਇਹ ਵੀ ਬੱਚਾ ਕੱਲ ਤੱਕ ਨਿਕਲ ਆਊਗਾ ਆਪਣਾ। ਤੇ ਬਾਕੀ ਹੁਣ ਚੱਲਦੇ ਆਂਗੇ ਆਪਾਂ ਬਾਹਰ ਜਾ ਕੇ ਕਰਵਾਉਣੇ ਉੱਧਰ ਜਾਨਵਰਾਂ ਦਾ ਸ਼ੌਂਕ। ਆਜੋ ਫਿਰ ਚੱਲੀਏ ਬਾਹਰ। ਆਪਾਂ ਆ ਗਏ ਸੀਗੇ ਬਾਹਰਲੇ ਖੁੱਡੇ 'ਚ ਤੇ ਖੁੱਡਾ ਕਰ ਲਿਆ ਓਪਨ। ਸਾਹਮਣੇ ਬੈਠੇ ਨੇ ਆਪਣੇ ਕਬੂਤਰ ਤੇ ਕਬੂਤਰੀਆਂ, ਕਰੋ ਸ਼ੌਂਕ ਪਹਿਲਾਂ। ਤੇ ਆਪਾਂ ਚੱਲਦੇ ਆਂ ਖੁੱਡੇ ਦੇ ਅੰਦਰ ਤੇ ਦੇਖਦੇ ਆਂ ਬੱਚਿਆਂ ਦੀ ਗਰੋਥ ਕਿੰਨੀ ਕੁ ਵੱਡੀ ਹੋ ਗਈ ਤੇ ਕਿਸੇ ਨਵੀਂ ਜੋੜੀ ਨੇ ਬੱਚੇ ਕੱਢੇ ਨੇ ਕਿ ਨਹੀਂ ਕੱਢੇ। ਆਹ ਜੋੜੀ ਆਪਣੀ ਜਿਹੜੀ ਸਾਹਮਣੇ ਬੈਠੀ ਆ ਲਾਲ ਚੀਨਾ ਕਬੂਤਰ, ਇਹਨਾਂ ਨੇ ਆਂਡਾ ਕੱਲ ਤੋੜਿਆ ਹੋਇਆ ਸੀਗਾ। ਦੇਖੋ ਜੇ ਅੱਜ ਬੱਚਾ ਨਿਕਲਿਆ ਤਾਂ ਕਰਵਾਉਣੇ ਆ ਚੈੱਕ। ਬਾਕੀ ਚੱਲਦੇ ਆਂਗੇ ਅੰਦਰ, ਫਿਰ ਕਰਵਾਉਣੇ ਇਕੱਲੇ ਇਕੱਲੇ ਕਬੂਤਰ ਦਾ ਸ਼ੌਂਕ। ਕੀ ਆਪਾਂ ਐਂਟਰੀ ਅੰਦਰ ਤੇ ਕਰਵਾਉਣੇ ਆਂਗੇ ਸ਼ੌਂਕ। ਸਾਰਿਆਂ ਤੋਂ ਪਹਿਲਾਂ ਚੱਲਦੇ ਆਂਗੇ ਆਪਾਂ ਆਹ ਬੱਚਿਆਂ ਦੇ ਕੋਲੇ। ਆਹ ਬੱਚਿਆਂ ਦਾ ਪਿਓ ਗਿਆ ਸੀਗਾ ਮਰ ਤੇ ਇਹਨਾਂ ਦੀ ਗਰੋਥ ਵੀ ਵੀਰੇ ਦੇਖੋ, ਇੱਕ ਬੱਚਾ ਛੋਟਾ ਹੈਗਾ ਕਿਉਂਕਿ ਯਾਰ ਇਹਦੀ ਮਾਂ ਤੋਂ ਦਾਣੇ ਪੂਰੇ ਨਹੀਂ ਹੁੰਦੇ। ਆਪਾਂ ਇਹਨਾਂ ਨੂੰ ਨਾ ਅੱਜ ਹੋਰ ਕੰਮ ਕਰਿਆ ਕਰਾਂਗੇ, ਜਿਹੜੀਆਂ ਦੂਸਰੀਆਂ ਜੋੜੀਆਂ ਆਪਣੇ ਬੱਚੇ ਪਾਲੀ ਜਾਂਦੀਆਂ ਨੇ, ਜਦੋਂ ਉਹ ਆਪਣੇ ਬੱਚਿਆਂ ਨੂੰ ਫੀਡ ਕਰਵਾ ਦਿੰਦੀਆਂ ਨੇ, ਉਹਨਾਂ ਦੇ ਬੱਚੇ ਆਪਾਂ ਚੱਕ ਲਿਆ ਕਰਾਂਗੇ ਤੇ ਇਹਨਾਂ ਨੂੰ ਉਹਨਾਂ ਦੇ ਥੱਲੇ ਰੱਖ ਦਿਆ ਕਰਾਂਗੇ, ਉਹਨਾਂ ਤੋਂ ਫੀਡ ਕਰਵਾਇਆ ਕਰਾਂਗੇ। ਬਾਕੀ ਹੌਲੀ ਹੌਲੀ ਪਲ ਜਾਣਗੇ, ਕੋਈ ਗੱਲ ਨਹੀਂ। ਹਜੇ ਯਾਰ ਬਾਹਲੇ ਛੋਟੇ ਨੇਗੇ, ਮੈਂ ਹੱਥਾਂ ਦੇ ਨਾਲ ਇਹਨਾਂ ਨੂੰ ਚੋਗ ਦੇਊਂਗਾ ਤਾਂ ਇਹਨਾਂ ਨੇ ਗਰੋਥ ਆਪਦੀ ਰੋਕ ਲੈਣਗੇ, ਮਤਲਬ ਵਧੀਆ ਨਹੀਂ ਪਾਲਣੇ। ਤੇ ਆਪਾਂ ਕਬੂਤਰਾਂ ਦੇ ਥੱਲੇ ਪਲਵਾ ਦਾਂਗੇ ਇਹਨਾਂ ਨੂੰ, ਉਹਨਾਂ ਦੇ ਥੱਲੇ ਵਧੀਆ ਪਲ ਜਾਣਗੇ ਬੱਚੇ। ਬਾਕੀ ਚੱਲਦੇ ਆਂਗੇ ਆਪਾਂ ਅੱਗੇ ਬੱਚਿਆਂ ਦੇ ਕੋਲੇ ਤੇ ਕਰਵਾਉਣੇ ਆ ਸ਼ੌਂਕ। ਪਹਿਲਾਂ ਦੇਖਦੇ ਹਾਂ ਆਪਾਂ ਆਹ ਬੱਚੇ, ਇਹਨਾਂ ਦੀ ਦੇਖਦੇ ਹਾਂ ਗਰੋਥ। ਆਹ ਦੇਖੋ ਬਈ, ਆਹ ਬੈਠੇ ਨੇ ਦੋਨੇ, ਇਹ ਤਾਂ ਵਧੀਆ ਪਲੀ ਜਾਂਦੇ ਨੇ ਕਿਉਂਕਿ ਇਹਨਾਂ ਦੇ ਮਾਂ ਪਿਓ ਵੀਰੇ ਵਧੀਆ ਪਾਲੀ ਜਾਂਦੇ ਨੇ। ਇੱਕ ਬੱਚਾ ਨਿਕਲਿਆ ਹੈਗਾ ਕਾਲਾ ਚੀਨਾ ਤੇ ਦੂਸਰਾ ਨਿਕਲਿਆ ਵੀਰੇ ਚਿੱਟਾ ਜਮਾਂ। ਬਾਕੀ ਵਧੀਆ ਪਲੀ ਜਾਂਦੇ ਨੇਗੇ ਬੱਚੇ। ਤੇ ਬਾਕੀ ਆਪਣੇ ਆ ਝੋਟੇ ਕਬੂਤਰ ਨੇ ਵੀ ਬੱਚੇ ਕੱਢ ਲਏ। ਇਹ ਤਾਂ ਬਾਈ ਸ਼ੇਰ ਕਬੂਤਰ ਆ ਯਾਰ, ਛੇ ਬੱਚੇ ਪਾਲਤੇ ਵਿਚਾਰੇ ਨੇ।
ਚਾਰ ਪਹਿਲਾਂ ਪਾਲਤੇ, ਦੋ ਆ ਬੈਠੇ ਨੇਗੇ। ਤੇ ਦੇਖੋ ਗਰੋਥ, ਝੋਟਾ ਬੜਾ ਸ਼ੇਰ ਆ ਯਾਰ, ਮਿੰਟਾਂ ਦੇ ਹਿਸਾਬ ਨਾਲ ਹੀ ਬੱਚੇ ਪਾਲਦਾ। ਤੇ ਦੇਖੋ ਤੁਸੀਂ ਗਰੋਥ ਦੇਖੋ ਕਿੱਡੀ ਕਿੱਡੀ ਕਰ ਲਈ ਨੇ। ਮੈਨੂੰ ਲੱਗਦਾ ਹਜੇ ਇੱਕ ਦੋ ਦਿਨ ਹੋਏ ਨੇ ਇਹਨਾਂ ਨੂੰ ਨਿਕਲਿਆ ਨੂੰ। ਤੇ ਦੇਖੋ ਯਾਰ ਜੋੜੀ ਬਾਹਲੀ ਘੈਂਟ ਆ ਗਈ ਆਪਣੀ, ਬੱਚੇ ਬੁੱਚੇ ਪਾਲਣ 'ਚ ਨਾ ਪਹਿਲੇ ਨੰਬਰ ਤੇ ਹੈਗੀ, ਪੂਰੀ ਘੈਂਟ ਜੋੜੀ ਆ। ਇਹਦੇ ਥੱਲੇ ਆਪਾਂ ਬੱਚੇ ਐਕਟੀ ਸ਼ਿਫਟ ਕੀਤੇ ਸੀਗੇ ਆਂਡੇ, ਤੁਹਾਨੂੰ ਸਾਰਿਆਂ ਨੂੰ ਮੈਂ ਪਹਿਲਾਂ ਦੱਸਿਆ ਸੀ। ਬਾਕੀ ਦੇਖੋ ਗਰੋਥ ਕਿੰਨੀ ਸੋਹਣੀ ਕਰ ਰੱਖੀ ਹੈਗੀ। ਤੇ ਇਹਨਾਂ ਨੂੰ ਪਾਲਣ ਦੋ, ਆਪਾਂ ਚੱਲਦੇ ਆਂਗੇ ਅੱਗੇ। ਇੱਧਰ ਬੈਠਾ ਹੈਗਾ ਆਪਣਾ ਬੱਬਰ ਸ਼ੇਰ। ਆਹ ਬੱਚਾ ਵੀ ਵਿਚਾਰਾ ਇਕੱਲਾ ਰਹਿ ਗਿਆ ਯਾਰ, ਇਹਦਾ ਭਾਈ ਮਰ ਗਿਆ। ਚਲੋ ਕੋਈ ਗੱਲ ਨਹੀਂ, ਇਹ ਇਕੱਲਾ ਬਹੁਤ ਵਧੀਆ ਪਲੀ ਜਾਂਦਾ। ਇਹਦੇ ਮਾਂ ਪਿਓ ਦੁਬਾਰ ਤੋਂ ਆਂਡੇ ਰੱਖਣ ਵਾਲੇ ਨੇ, ਦੇਖੋ ਕਦੋਂ ਰੱਖਦੇ ਨੇ, ਕਦੋਂ ਖੁਸ਼ਖਬਰੀ ਦਿੰਦੇ ਨੇ ਉਹ ਆਪਾਂ ਨੂੰ। ਬਾਕੀ ਬਹੁਤ ਸੋਹਣਾ ਪਲੀ ਜਾਂਦਾ। ਮੈਂ ਤੁਹਾਨੂੰ ਸ਼ੌਂਕ ਕਰਵਾਉਣਾ ਯਾਰ ਬੱਚੇ ਦਾ ਇੱਕ ਵਾਰੀ। ਤੇ ਇਹਦੇ ਪੈਰ ਦੇਖੋ, ਪੈਰ ਬਾਹਲੇ ਦੇਖਣ ਵਾਲੇ ਨੇ। ਇਹ ਦੇਖੋ ਇਹਦੇ ਪੈਰ ਦੇਖੋ, ਕੰਟਰੋਲ ਕਰਨ ਦੇ ਇਹਨੂੰ ਪੈਰ। ਤੇ ਦੇਖੋ ਬਈ ਕਿੱਡੇ ਕਿੱਡੇ ਡੱਕੇ ਕੱਢੇ ਨੇਗੇ ਯਾਰ, ਦੋਨੇ ਪੈਰਾਂ ਤੇ ਐਂ ਨੇ ਬਈ, ਪੈਰਾਂ ਤੋਂ ਭਰਿਆ ਪਿਆ ਗਿਆ ਇਹ ਫੰਗਾਂ ਦੇ ਨਾਲ, ਡੱਕੇ ਬਹੁਤ ਵੱਡੇ ਵੱਡੇ ਕੱਢੇ ਨੇ। ਤੇ ਬਾਕੀ ਗਰੋਥ ਬਹੁਤ ਵਧੀਆ ਹੋਈ ਜਾਂਦੀ ਹੈਗੀ ਬੱਚੇ ਦੀ, ਬਹੁਤ ਸੋਹਣਾ ਪਲੀ ਜਾਂਦਾ। ਇਹਨੂੰ ਵੀ ਪਾਲਣ ਦੋ, ਆਪਾਂ ਚੱਲੀਏ ਅੱਗੇ ਕਬੂਤਰ ਦੇ ਕੋਲੇ ਤੇ ਦੇਖੀਏ। ਆ ਬੈਠਾ ਗਾ ਸ਼ੇਰ ਬੱਬਰ, ਇਹਨੂੰ ਦੇਖਣ ਤੋਂ ਬਾਈ ਕੀ ਬਣਿਆ, ਖੁਸ਼ਖਬਰੀ ਆਈ ਕਿ ਨਾ? ਆ ਗਈ ਬਈ ਓਏ, ਆ ਗਈ ਆ ਗਈ, ਕੱਢ ਲਿਆ ਆਪਣੇ ਸ਼ੇਰ ਨੇ ਵੀ। ਆ ਪਿਆ ਗਾਂਡਾ। ਮੈਂ ਹਜੇ ਹੁਣੀ ਆਇਆ ਯਾਰ ਖੁੱਡੇ ਚ, ਅੱਜ ਸਵੇਰ ਦਾ ਮੈਨੂੰ ਟਾਈਮ ਨਹੀਂ ਮਿਲਿਆ। ਤੇ ਮੈਨੂੰ ਪਤਾ ਸੀਗਾ ਅੱਜ ਨਿਕਲੇ ਹੋਗੇ, ਕਿਉਂਕਿ ਰਾਤ ਮੈਂ ਚੈੱਕ ਕਰਕੇ ਗਿਆ ਸੀਗਾ, ਅੰਡਾ ਟੁੱਟਿਆ ਪਿਆ ਸੀ। ਮੈਂ ਤੁਹਾਨੂੰ ਪਹਿਲੇ ਬਲੌਗ ਸ਼ੁਰੂ ਕਰਨ ਤੋਂ ਦੱਸਤਾ ਸੀਗਾ ਵੀ ਬੱਚਾ ਨਿਕਲਿਆ ਆਊਗਾ। ਬਾਕੀ ਦੂਸਰਾ ਅੰਡਾ ਦੇਖ ਲੈਂਦੇ ਆਪਾਂ ਇੱਕ ਵਾਰ ਚੈੱਕ ਕਰਕੇ। ਬਹੁਤ ਖਰਾਬ ਹੋਏ ਮਾਰਦਾ ਗਾ ਇਹ। ਹਾਂ ਬਾਈ ਦੇਖੋ ਕਰੋ ਸ਼ੌਂਕ, ਆਹ ਵੀ ਟੁੱਟਿਆ ਪਿਆ ਹੈਗਾ। ਬਹੁਤ ਬਹੁਤ ਵਧਾਈਆਂ ਯਾਰ ਸਾਰਿਆਂ ਨੂੰ, ਨਿਕਲਿਆ ਹੋਊਗਾ ਬੱਚਾ। ਚਲੋ ਵਧੀਆ, ਆਪਾਂ ਨੂੰ ਜ਼ਰੂਰਤ ਸੀ ਯਾਰ ਆਹ ਜੋੜੀ ਦੇ ਬੱਚਿਆਂ ਦੀ, ਤੇ ਵਧੀਆ ਨਿਕਲਿਆ ਹੈ ਨਾ। ਬਹੁਤ ਖਰਾਬ ਆ ਓਏ, ਮਾਰਦਾ ਗਾ ਇਹ। ਆਹ ਦੇਖ ਕਿਵੇਂ ਮਾਰਦਾ ਠੁੰਗਾ, ਨੇੜੇ ਨੀ ਲੱਗਣ ਦਿੰਦਾ ਬਈ। ਪਹਿਲਾਂ ਜਦੋਂ ਆਂਡਿਆਂ ਉਂਡਿਆਂ ਤੇ ਬੈਠਾ ਸੀਗਾ ਉਦੋਂ ਕੁਛ ਨਹੀਂ ਕਹਿੰਦਾ ਸੀ ਮੈਨੂੰ ਇਹ, ਮੈਂ ਇਹਨੂੰ ਐਵੇਂ ਚੱਕ ਚੁੱਕ ਲੈਂਦਾ ਸੀਗਾ ਆ ਕੇ। ਤੇ ਅੱਜ ਇਹਨੇ ਬੱਚਾ ਕੱਢ ਲਿਆ, ਦੇਖੋ ਕਿਵੇਂ ਹੰਕਾਰਿਆ ਬੈਠਾ, ਐ ਫੰਗ ਚੱਕੀ ਬੈਠਾ ਗਾ ਵੀ ਮੈਂ ਉੱਠਦਾ ਨਹੀਂਗਾ। ਪੂਰੀ ਖੁਸ਼ੀ ਹੋ ਰਹੀ ਹੈ ਇਹਨੂੰ ਆਪਦੇ ਬੱਚੇ ਦੀ, ਪੂਰੇ ਹੌਸਲੇ 'ਚ ਬੈਠਾ। ਚਲੋ ਕੋਈ ਗੱਲ ਨਹੀਂ, ਆਪਾਂ ਯਾਰ ਕਾਹਦੇ ਵਾਸਤੇ ਡਿਸਟਰਬ ਕਰਨਾ, ਪਿਓ ਆ ਗਾ ਆਖਰ ਨੂੰ, ਇਹਨੂੰ ਖੁਸ਼ੀ ਤਾਂ ਹੋਣੀ ਹੈਗੀ। ਤੇ ਬਾਕੀ ਚੱਲੀਏ ਡੱਬੀ ਦੇ ਕੋਲੇ, ਉਹਨੇ ਵੀ ਕੱਢ ਲਏ ਬੱਚੇ, ਉਹਨਾਂ ਦਾ ਵੀ ਕਰਵਾਈਏ ਸ਼ੌਂਕ। ਆ ਜਾਓ ਫਿਰ ਵੱਧ ਦਿਆਂਗੇ ਅੱਗੇ। ਆ ਬੈਠੇ ਨੇ ਇੱਧਰ, ਇਹਨਾਂ ਦਾ ਕੁੰਡਾ ਆਪਾਂ ਨੂੰ ਨਾ ਥੱਲੇ ਤਾਰਨਾ ਪਊਗਾ। ਥੱਲੇ ਤਾਰ ਕੇ ਚੈੱਕ ਕਰਦੇ ਆਂ ਵੀ ਦੋਨੇ ਬੱਚਿਆਂ ਦੀ ਗਰੋਥ ਕਿਵੇਂ ਹੋ ਗਈ। ਤੁਹਾਨੂੰ ਪਹਿਲਾਂ ਚੈੱਕ ਨਹੀਂ ਕਰਵਾਈ ਸੀਗੇ, ਤੇ ਕੁੰਡਾ ਤਾਰ ਲਈਏ ਥੱਲੇ, ਫਿਰ ਕਰਦੇ ਆਂ ਅੱਗੇ ਸ਼ੁਰੂ ਤੇ ਦਿਖਾਉਣੇ ਆ ਤੁਹਾਨੂੰ ਬੱਚੇ ਕਿੱਡੇ ਕਿੱਡੇ ਕੁ ਕਰ ਲਏ ਇਹਨਾਂ ਨੇ। ਬੱਲੇ ਬਈ ਬੱਲੇ, ਤੇ ਇਹਨਾਂ ਨੇ ਵੀ ਬੱਚੇ ਤਾਂ ਵਧੀਆ ਪਾਲੀ ਜਾਂਦੇ ਨੇ। ਮੈਨੂੰ ਇਹਨਾਂ ਤੋਂ ਉਮੀਦ ਨਹੀਂ ਸੀ ਯਾਰ, ਜਿਹੜੀ ਕਬੂਤਰੀ ਆ ਨਾ ਡੱਬੀ, ਉਹਦੇ ਵਿਚਾਰੀ 'ਚ ਜਾਨ ਜੂਨ ਹੈ ਨਹੀਂ ਗੀ, ਐਵੇਂ ਫੁੜਕੀ ਜੀ ਆ, ਉਹਦੇ ਤੋਂ ਨਾ ਯਾਰ ਡਾਰੀ ਮਾਰ ਕੇ ਕਿੱਲੀ ਤੇ ਵੀ ਨਹੀਂ ਚੜਿਆ ਜਾਂਦਾ, ਇੰਨੀ ਕਮਜ਼ੋਰ ਆ ਗਈ ਉਹ। ਪਤਾ ਹੀ ਨਹੀਂ ਪਹਿਲੇ ਦਿਨ ਤੋਂ ਜਾਂ ਬਚਪਨ ਤੋਂ ਡਾਈਟ ਡੂਈਟ ਤਾਂ ਉਹਦੀ ਵੀ ਵਧੀਆ। ਆਪਾਂ ਤੁਹਾਨੂੰ ਪਤਾ ਸਾਰੇ ਇੱਕੋ ਜਿਹੀ ਡਾਈਟ ਖਾਂਦੇ ਨੇ, ਚਾਹੇ ਕੋਈ ਬੱਚੇ ਨੇ ਆਪਣੇ ਕੋਲੇ ਚਾਹੇ ਵੱਡੇ ਕਬੂਤਰ ਨੇ। ਬਾਕੀ ਮਰੀਜ਼ ਬੱਚੇ ਵਧੀਆ ਪਾਲੀ ਜਾਂਦੀ ਹੈਗੀ। ਆਹ ਦੇਖੋ, ਉਹ ਰਜਾਈ ਬੈਠੀ ਹੈਗੀ ਪੂਰੇ ਸਵੇਰੇ ਸਵੇਰੇ, ਤੇ ਆਹ ਬੈਠਾ ਗਾ ਇੱਧਰ ਦੂਸਰਾ ਬੱਚਾ, ਇਹ ਵੀ ਵਧੀਆ ਪਾਲੀ ਜਾਂਦੀ ਹੈ ਜੋੜੀ, ਇਹਨੂੰ ਵੀ ਪਾਲ ਲੈਣ ਦੋ ਬੱਚੇ। ਵਾਧੂ ਹੋ ਗਏ ਵੀਰੇ ਬੱਚੇ। ਸੈਕਿੰਡ ਪੂਰ ਵੀ ਆਪਣਾ ਬਹੁਤ ਵਧੀਆ ਨਿਕਲਿਆ, ਚਾਰੇ ਪਾਸੇ ਬੱਚੇ ਬੱਚੇ ਹੋਏ ਪਏ ਨੇਗੇ। ਤੇ ਮੈਨੂੰ ਲੱਗਦਾ ਤੀਹ ਕੁ ਬੱਚੇ ਨਿਕਲੇ ਹੋਣਗੇ ਆਪਣੇ ਆਹ ਝੋਲੀ 'ਚ, ਤੀਹ ਤੋਂ ਚਾਲੀ ਦੇ ਵਿੱਚ ਵਿੱਚ ਐਵਰੇਜ ਹੋਣੀ ਚਾਹੀਦੀ ਹੈਗੀ ਬੱਚਿਆਂ ਦੀ ਮੇਰੇ ਹਿਸਾਬ ਦੇ ਨਾਲ। ਨਹੀਂ ਤੀਹ ਤਾਂ ਹੈਗੇ ਆ ਐਵਰੇਜ, ਤੀਹ ਕੁ ਤਾਂ ਹੈਗੇ ਨੇ ਆਪਣੇ ਕੋਲੇ ਬੱਚੇ। ਬਾਕੀ ਵੀਹ ਬੱਚੇ ਆਪਾਂ ਉੱਡਣ ਵਾਲੇ, ਸੁੱਖ ਨਾਲ ਪੰਜਾਹ ਬੱਚੇ ਹੋ ਜਾਣਗੇ। ਤੇ ਅੱਗੇ ਜਿਹੜੀਆਂ ਜੋੜੀਆਂ ਦੇ ਆਪਾਂ ਹੋਰ ਬੱਚੇ ਲੈਣੇ ਨੇ ਉਹਨਾਂ ਦੇ ਲੈ ਲਾਂਗੇ। ਅੱਸੀ ਨੱਬੇ ਬੱਚੇ ਆਪਾਂ ਨੂੰ ਮੁੱਕਦੇ ਨਹੀਂ ਵੀਰੇ, ਬਹੁਤ ਨੇਗੇ ਰੱਬ ਦੀ ਸੁੱਖ ਦੇ ਨਾਲ। ਤੇ ਬਾਕੀ ਰੱਖੇ ਬਾਬਾ ਕਿਰਪਾ, ਦੋ ਹਜ਼ਾਰ ਛੱਬੀ ਚ ਪਾਵਾਂਗੇ ਪਟਾਕੇ ਪੂਰੇ। ਆ ਗਿਆ ਆਪਦੇ ਬੱਚਿਆਂ ਤੇ ਝੋਟਾ ਆਪਣਾ, ਆਹ ਤਾਂ ਸ਼ੇਰ ਆ ਯਾਰ, ਦੇਖੋ ਆ ਬੈਠਾ ਗਾ। ਬਾਹਲੀ ਘੈਂਟ ਜੋੜੀ ਆ ਯਾਰ, ਮੈਨੂੰ ਬਾਹਲੀ ਪਸੰਦ ਆ ਗਈ ਆ ਜੋੜੀ। ਤੇ ਬੱਚੇ ਬੁੱਚੇ ਪਾਲਣ ਚ ਨਾ ਜਮਾਂ ਝੋਟੇ ਕਬੂਤਰ ਨੇ, ਜਮਾਂ ਪਰਵਾਹ ਨਹੀਂ ਮੰਨਦੇ। ਨਾ ਮਾਂ ਦੇ ਪੁੱਤਾਂ ਨੇ ਜਮਾਂ ਵੀ ਵੇਟ ਤੋੜਿਆ ਇੱਕ ਪਰਸੈਂਟ ਵੀ, ਉਹੀ ਪਏ ਨੇ ਬਈ ਝੋਟਿਆਂ ਵਰਗੇ। ਕੋਈ ਇਹਨਾਂ ਨੂੰ ਪਰਵਾਹ ਨਹੀਂ ਵੀ ਅਸੀਂ ਛੇ ਬੱਚੇ ਪਾਲ ਲਏ, ਕੋਈ ਪਰਵਾਹ ਨਹੀਂ ਕਿਸੇ ਵੀ ਗੱਲ ਦੀ। ਨਹੀਂ ਯਾਰ, ਕਬੂਤਰ ਦੋ ਦੋ ਬੱਚੇ ਪਾਲ ਕੇ ਨਾ ਫੜ ਕੇ ਆਉਂਦੇ ਨੇਗੇ। ਤੇ ਐਨੇ ਮਾਂ ਦੇ ਪੁੱਤ ਨੇ ਛੇ ਬੱਚੇ ਪਾਲ ਤੇ ਇਹਨੂੰ ਕੋਈ ਪਰਵਾਹ ਨਹੀਂ, ਐ ਪਾਲੀ ਜਾਂਦਾ। ਕਿਸਾਨ ਕਬੂਤਰ ਆ ਇਹ ਪੂਰਾ, ਇਹਦਾ ਨਾਮ ਹੀ ਆਪਾਂ ਸਾਹਣ ਰੱਖ ਦਿੰਦੇ ਮੈਂ ਤਾਂ ਕਹਿੰਦਾ। ਬਾਕੀ ਬਹੁਤ ਘੈਂਟ ਹੈਗਾ। ਤੇ ਚੱਲਦੇ ਆਂਗੇ ਆਪਾਂ ਬਾਹਰ। ਆਹ ਡਰਿਆ ਬੈਠਾ ਗਾ ਪਤੰਦਰ, ਇਹਨੂੰ ਐਂ ਆ ਵੀ ਕਦੇ ਮੇਰਾ ਬੱਚਾ ਹੀ ਨਾ ਚੱਕ ਕੇ ਲੈ ਜੇ। ਪਹਿਲੀ ਵਾਰੀ ਬੱਚਾ ਕੱਢਿਆ ਜ਼ਿੰਦਗੀ 'ਚ, ਖੁਸ਼ੀ ਬਾਹਲੀ ਹੋ ਰਹੀ ਹੈ, ਡਰੀ ਜਾਂਦਾ ਕਿ ਵੀ ਕਦੇ ਮੇਰਾ ਬੱਚਾ ਹੀ ਨਾ ਚੱਕ ਕੇ ਲੈ ਜਾਣ। ਚਲੋ ਕੋਈ ਗੱਲ ਨਹੀਂ, ਇਹਨੂੰ ਬੈਠ ਜਾਣ ਦੋ ਯਾਰ ਬੱਚੇ, ਤੇ ਆਪਾਂ ਚੱਲੀਏ ਬਾਹਰ ਤੇ ਕਰਦੇ ਆਂ ਅੱਗੇ ਗੱਲਾਂ ਬਾਤਾਂ। ਉਹ ਆਪਾਂ ਤੁਹਾਨੂੰ ਇੱਕ ਖੁਸ਼ਖਬਰੀ ਤਾਂ ਯਾਰ ਦੇਣੀ ਭੁੱਲ ਗਏ ਸੀਗੇ। ਆਪਣਾ ਇਹ ਰੱਤੇ ਨੇ ਵੀ ਦੁਬਾਰ ਤੋਂ ਅੰਡੇ ਧਰਾਤੇ। ਮੈਂ ਰਾਤ ਦੇਖਿਆ ਹੈਗਾ, ਆਨੇ ਧਰ ਲਏ ਦੁਬਾਰ ਤੋਂ ਅੰਡੇ। ਆਹ ਟੋਕਰੀ ਧਰ ਲਿਆ ਅੰਡਾ, ਮੈਂ ਤੁਹਾਨੂੰ ਦਿਖਾਉਣਾ ਭੁੱਲ ਗਿਆ ਸੀਗਾ। ਆਹ ਦੇਖੋ ਅੰਡਾ ਇਹਦੇ ਥੱਲੇ ਪਿਆ ਹੈਗਾ, ਧਰ ਲਿਆ ਨੇ ਅੰਡਾ ਦੁਬਾਰ ਤੋਂ। ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਇਹਨਾਂ ਨੂੰ ਵੀ ਰੱਖਣ ਤੋਂ ਦੂਸਰਾ ਅੰਡਾ ਅੱਜ ਰੱਖ ਲੈਣਗੇ ਜਾਂ ਪਰਸੋਂ ਰੱਖਿਆ ਮੈਨੂੰ ਲੱਗਦਾ ਇਹਨਾਂ ਨੇ ਅੰਡਾ, ਦੂਸਰਾ ਅੰਡਾ ਅੱਜ ਰੱਖਣਗੇ ਸ਼ਾਮ ਤੱਕ। ਤੇ ਚਲੋ ਕੋਈ ਗੱਲ ਨਹੀਂ। ਆਹ ਦੇਖੋ ਕਿਵੇਂ ਘੋੜੇ ਵਾਂਗੂ ਖੜਾ ਹੁੰਦਾ ਹੈਗਾ, ਦੇਖੋ ਹੈਂ ਪੂਰਾ ਉਹ ਹੈਗਾ, ਤੜਾ ਮਾਰਦਾ, ਛੋਟਾ ਜਿਹਾ ਹੈਗਾ ਵੀ ਤੂੰ ਯਾਰ ਹਜੇ ਵੱਡਾ ਤਾਂ ਹੋ ਜਾ ਫਿਰ ਮਾਰ ਲਈ ਤੜਾ, ਹੁਣੀ ਮਾਰਦਾ ਗਾ ਠੁੰਗਾ ਮਾਂ ਦਾ ਪੁੱਤ, ਬਾਹਲਾ ਕੰਜਰ ਹੈਗਾ। ਚਲੋ ਚੱਲਦੇ ਆਂਗੇ ਬਾਹਰ, ਦੇਖੋ ਕਿਵੇਂ ਸਾਹਣ ਵਾਂਗੂ ਖੜਾ ਹੋਈ ਜਾਂਦਾ ਬੈਠਾ ਟੋਕਰੀ 'ਚ। ਚਲੋ ਚੱਲੀਏ ਬਾਹਰ, ਕਰਦੇ ਆਂ ਅੱਗੇ ਗੱਲਾਂ ਬਾਤਾਂ। ਹਾਂਜੀ, ਤੇ ਟਾਈਮ ਹੋ ਗਿਆ ਸੀਗਾ ਇੱਕ ਵਜੇ ਦਾ, ਦੋ ਘੰਟੇ ਹੋ ਗਏ ਸੀ ਆਪਾਂ ਨੂੰ ਬੱਚੇ ਫਿਰਦਿਆਂ ਨੂੰ ਆਪਣਿਆਂ ਨੂੰ। ਤੇ ਧੁੱਪ ਵਧੀਆ ਨਿਕਲੇ, ਦੁਬਾਰ ਤੋਂ ਬੱਦਲਵਾਈ ਹੋ ਗਈ ਸੀ ਪਹਿਲਾਂ ਤਾਂ ਵੀਰੇ, ਘੰਟਾ ਕੁ ਬੱਦਲਵਾਈ ਹੋਈ ਰਹੀ ਆ, ਹੁਣ ਦਿਨ ਵਧੀਆ ਲੱਗ ਗਿਆ, ਦੁਬਾਰ ਤੋਂ ਧੁੱਪ ਨਿਕਲੇ। ਤੇ ਤੇਰਾਂ ਦੇ ਤੇਰਾਂ ਬੱਚੇ ਹਜੇ ਫਿਰਦੇ ਨੇ ਉੱਡੇ। ਜਿਹੜੇ ਬੱਚੇ ਖੁੱਡਿਆਂ 'ਚ ਬੈਠੇ ਸੀ ਉਹਨਾਂ ਨੂੰ ਲਿਆ ਕੇ ਬਿਠਾਤਾ ਆਪਾਂ ਨੈੱਟ ਦੇ ਵਿੱਚ, ਛਾਤਰੀਆਂ ਲਾਤੀਆਂ ਸੀਗੀਆਂ ਦੋ। ਜਿਹੜੇ ਦੋ ਬੱਚੇ ਹਜੇ ਅਣਗਿੱਝ ਨੇ, ਜਮਾਂ ਅਣਗਿੱਝ ਨੇ, ਇੱਕ ਤਾਂ ਸਾਹਮਣੇ ਬੈਠਾ ਹੈਗਾ, ਆਹ ਬੈਠਾ, ਇੱਕ ਉਹ ਪਰਾਂ ਬੈਠਾ ਬਾਈ ਜਮਾਂ ਚਿੱਟੇ ਰੰਗ ਦਾ, ਤੁਹਾਨੂੰ ਦਿਖਦਾ ਹੋਊਗਾ ਵੀਡੀਓ ਦੇ ਵਿੱਚ ਜਿਹਦੇ ਰੰਗ ਨਹੀਂ ਲੱਗਿਆ। ਇਹ ਦੋਨੇ ਬੱਚੇ ਹਜੇ ਅਣਗਿੱਝ ਨੇਗੇ, ਇਹਨਾਂ ਨੂੰ ਵੀ ਆਪਾਂ ਦੂਸਰੇ ਬੱਚਿਆਂ ਦੇ ਨਾਲ ਨੈੱਟ ਦੇ ਵਿੱਚ ਛਾਤਰੀਆਂ ਤੇ ਬਿਠਾਤਾ। ਇਹ ਵੀ ਥੋੜੇ ਦਿਨ ਆਪਦੀਆਂ ਛਾਤਰੀਆਂ ਛੁਤਰੀਆਂ ਦੀ ਪਹਿਚਾਣ ਕਰ ਲੈਣਗੇ, ਫਿਰ ਇਹਨਾਂ ਨੂੰ ਬਾਹਰ ਕੱਢ ਲਿਆ ਕਰਾਂਗੇ ਆਪਾਂ, ਉੱਚੇ ਕਰਕੇ ਛਾਤਰੀਆਂ ਤੇ ਬਿਠਾ ਦਿਆ ਕਰਾਂਗੇ। ਬਾਕੀ ਉਹ ਬੱਚੇ ਸਾਰੇ ਹਜੇ ਫਿਰਦੇ ਨੇ, ਜਦੋਂ ਬਹਿੰਦੇ ਨੇ ਉਦੋਂ ਦਿੰਨੇ ਆਂਗੇ ਅਪਡੇਟ। ਇਹਨਾਂ ਨੂੰ ਬੈਠਣ ਤੋਂ ਹੁਣ ਧੁੱਪੇ ਸੇਕਣ ਤੋਂ ਧੁੱਪ, ਆਪਾਂ ਚੱਲਦੇ ਆਂਗੇ ਬਾਹਰ। ਬਾਈ ਟਾਈਮ ਹੋ ਗਿਆ ਸੀਗਾ ਪੰਜ ਵਜੇ ਦਾ ਤੇ ਦੇਖ ਲਓ ਇੰਨਾ ਮੀਂਹ ਪੈ ਗਿਆ, ਹਨੇਰੀ ਵੀ ਆਈ, ਹਵਾ ਵੀ ਚੱਲੀ ਤੇ ਹਜੇ ਵੀ ਆਪਣੇ ਅੱਠ ਬੱਚੇ ਫਿਰਦੇ ਨੇਗੇ। ਹੁਣ ਆਏ ਨੇਗੇ ਉੱਤੋਂ, ਹੁਣ ਥੋੜੇ ਥੋੜੇ ਦਿਖਣ ਲੱਗੇ ਨੇ। ਬੱਦਲਵਾਈ ਚਾਰੇ ਪਾਸੇ ਹੋ ਰਹੀ ਆ। ਆਪਾਂ ਆ ਗਏ ਸੀਗੇ ਖੇਤ, ਮਿੱਟੀ ਪਾਈ ਜਾਂਦੀ ਸੀ, ਡੈਡੀ ਨੇ ਖੇਤ ਬੁਲਾ ਲਿਆ ਸੀ। ਇੱਧਰ ਬਈ ਆ ਕੰਮ ਚੱਲੀ ਜਾਂਦਾ, ਆਪਾਂ ਇੱਧਰ ਲੱਗ ਗਏ ਸੀਗੇ ਮਿੱਟੀ ਪਾਉਣ ਤੇ ਹੁਣ ਆਈ ਹੈਗੀ ਡਾਰ ਉੱਤੋਂ। ਅੱਠ ਕਬੂਤਰ ਆਪਣੇ ਹਜੇ ਵੀ ਫਿਰਦੇ ਨੇ, ਪੰਜ ਵਜੇ ਦਾ ਟਾਈਮ ਹੋ ਗਿਆ। ਬੱਦਲਵਾਈ ਦੇਖ ਲਓ ਕਿੰਨੀ ਹੋ ਰਹੀ ਆ, ਮੈਨੂੰ ਲੱਗਦਾ ਅੱਜ ਆਪਾਂ ਨੂੰ ਲਾਈਟਾਂ ਤੇ ਬਿਠਾਉਣੇ ਪੈਣੇ ਨੇ ਇਹ। ਤੇ ਬਾਈ ਹੁਣ ਚੱਲ ਪਏ ਆਪਣੇ ਸਾਰੇ ਬੱਚੇ, ਹੁਣ ਡੇਲੀ ਦੇਖਿਓ ਇਹ ਰਾਤਾਂ ਉੱਤੇ ਹੀ ਰਿਹਾ ਕਰਨਗੇ। ਤੇ ਬਾਕੀ ਹਜੇ ਡਾਰ ਤੁਹਾਨੂੰ ਉਹ ਆਪਾਂ ਬਾਹਲੀ ਦੂਰ ਖੜੇ ਆਂਗੇ, ਘੱਟੋ ਘੱਟ ਦਸ ਬਾਰਾਂ ਕਿੱਲੇ ਆਪਣੇ ਘਰ ਤੋਂ ਪਿੱਛੇ ਆਂਗੇ। ਤੇ ਬਾਕੀ ਡਾਰ ਆਪਾਂ ਨੂੰ ਥੋੜੀ ਥੋੜੀ ਦਿਖਦੀ ਹੈ ਇੱਥੋਂ, ਜੇ ਬਾਹਲਾ ਜ਼ੂਮ ਕਰਾਂਗੇ ਕੈਮਰਾ ਤਾਂ ਬਾਈ ਫਿਕਸਲ ਫਟਣ ਲੱਗ ਜਾਂਦੇ ਨੇਗੇ। ਤੇ ਬਾਕੀ ਦੀ ਜਾ ਕੇ ਅਪਡੇਟ ਦੇਵਾਂਗੇ ਤੁਹਾਨੂੰ ਘਰੇ। ਬਸ ਘੰਟੇ ਡੇਢ ਘੰਟੇ ਦਾ ਕੰਮ ਹੋਰ ਰਹਿ ਗਿਆ, ਹਜੇ ਤਾਂ ਇਹਨਾਂ ਨੇ ਬੈਠਣਾ ਨਹੀਂਗਾ। ਤੇ ਬਾਕੀ ਜਾ ਕੇ ਮਿਲਦੇ ਆਂਗੇ ਤੁਹਾਨੂੰ ਘਰੇ। ਹਾਂਜੀ ਬਾਈ ਆਪਾਂ ਆ ਗਏ ਸੀਗੇ ਘਰੇ ਖੇਤੋਂ ਤੇ ਆਹ ਦੇਖ ਲਓ ਤੁਸੀਂ ਇੰਨਾ ਜ਼ਿਆਦਾ ਮੀਂਹ ਪਿਆ ਗਿਆ। ਤੁਸੀਂ ਬੱਚਿਆਂ ਦੀ ਹਾਲਤ ਦੇਖ ਲਓ ਯਾਰ, ਮੈਂ ਤਾਂ ਇਹਨਾਂ ਨੂੰ ਵੀ ਜਲਦੀ ਜਲਦੀ ਚ ਅੰਦਰ ਕਰਨਾ ਭੁੱਲ ਗਿਆ ਸੀ। ਡੈਡੀ ਬਹੁਤ ਗਾਲਾਂ ਕੱਢੀ ਜਾਂਦਾ ਸੀ ਵੀ ਖੇਤ ਆ ਜਾ, ਕਿਉਂਕਿ ਖੇਤ ਵੀ ਕੰਮ ਸੀਗੇ ਬਹੁਤ ਜ਼ਿਆਦੇ। ਆ ਬੈਠੇ ਨੇ, ਹੁਣ ਤੁਸੀਂ ਆਪ ਜੱਜ ਕਰ ਸਕਦੇ ਹੋ ਵੀ ਮੀਂਹ ਕਿੰਨਾ ਜ਼ਿਆਦਾ ਆਇਆ। ਆਹ ਦੇਖ ਲਓ ਹਜੇ ਵੀ ਇੱਥੇ ਵੀ ਪਾਣੀ ਖੜਿਆ ਹੈਗਾ। ਤੇ ਬਾਕੀ ਤੁਹਾਨੂੰ ਮੈਂ ਬੱਚੇ ਦਿਖਾਉਣਾ ਹੈਗਾ, ਹਜੇ ਵੀ ਫਿਰਦੇ ਨੇ ਆਪਣੇ ਬੱਚੇ। ਆਹ ਦੇਖੋ ਆਹ ਆ ਗਏ, ਆਹ ਫਿਰਦੇ ਨੇਗੇ। ਮੀਂਹ ਮੂੰਹ ਚ ਵੀ ਨਹੀਂ ਬੈਠੇ, ਸਾਰਾ ਮੀਂਹ ਤੋਂ ਨਹੀਂ ਲੰਘਾਤਾ ਇਹਨਾਂ ਨੇ। ਤੇ ਹੁਣ ਦੁਬਾਰ ਤੋਂ ਫੇਰ ਮੀਂਹ ਵਾਲਾ ਮੌਸਮ ਹੋ ਗਿਆ। ਉਹ ਤੋਂ ਪਹਿਲਾਂ ਪਹਿਲਾਂ ਵੀਰੇ ਆਪਾਂ ਤਾਰ ਲਈ ਇਹਨਾਂ ਨੂੰ ਯਾਰ, ਕਦੇ ਗਮਾਚ ਗਮੂਚ ਨਾ ਜਾਣ। ਬਹੁਤ ਮਿਹਨਤ ਕੀਤੀ ਹੋਈ ਆ ਤੇ ਸਾਰੀ ਖਰਾਬ ਹੋ ਜੂਗੀ ਜੇ ਇੱਕ ਵੀ ਬੱਚਾ ਇੱਧਰ ਉੱਧਰ ਹੋ ਗਿਆ ਨਾ, ਕਮੀ ਨਹੀਂ ਪੂਰੀ ਹੋਣੀ ਆਪਣੇ ਤੋਂ। ਤੇ ਬਾਕੀ ਇਹਨਾਂ ਨੂੰ ਤਾਰ ਕੇ ਅੱਗੇ ਫੇਰ ਬਣਾਵਾਂਗੇ ਵੀਡੀਓ ਆਪਾਂ। ਟਾਈਮ ਹੋ ਗਿਆ ਸੀਗਾ ਸਾਢੇ ਛੇ ਵਜੇ ਦਾ ਤੇ ਆਪਣੇ ਦੋ ਬੱਚੇ ਹਜੇ ਵੀ ਫਿਰਦੇ ਨੇਗੇ, ਆ ਜਾਂਦੇ ਨੇਗੇ, ਹਜੇ ਬੈਠੇ ਨੇਗੇ ਇਹ, ਆ ਫਿਰਦੇ ਨੇ ਬਈ। ਕਰਵਾਉਣਾ ਮੈਂ ਤੁਹਾਨੂੰ ਸਾਰਿਆਂ ਨੂੰ ਚੈੱਕ। ਆ ਜਾਂਦੇ ਨੇ ਦੋ ਬੱਚੇ। ਇੱਕ ਬੱਚਾ ਬਾਈ ਅੱਜ ਆਪਣਾ ਭੱਜ ਗਿਆ, ਮੈਨੂੰ ਪਹਿਲਾਂ ਹੀ ਡਰ ਸੀਗਾ ਵੀ ਬੱਚੇ ਭੱਜਣਗੇ। ਬਾਕੀ ਇੱਕ ਬੱਚਾ ਭੱਜ ਗਿਆ ਜਿਹੜਾ ਆਪਣਾ ਸਾਰਿਆਂ ਤੋਂ ਪੁਰਾਣਾ ਗਿੱਝਿਆ ਹੋਇਆ ਸੀਗਾ, ਕਿਉਂਕਿ ਅੱਜ ਇਹ ਉੱਡੇ ਬਹੁਤ ਜ਼ਿਆਦੇ ਨੇਗੇ, ਹਜੇ ਸਾਢੇ ਛੇ ਹੋ ਗਏ ਫਿਰਦੇ ਨੇਗੇ। ਬਾਕੀ ਇੱਕ ਬੱਚਾ ਆ ਕੇ ਹੁਣ ਛਾਤਰੀ ਤੇ ਬੈਠਾ ਹੈਗਾ, ਉਹ ਬੈਠਾ ਸਾਹਮਣੇ ਤੁਹਾਨੂੰ ਦਿਖੀ ਜਾਂਦਾ ਛਾਤਰੀ ਤੇ ਬੈਠਾ। ਬਾਕੀ ਦੋ ਆ ਫਿਰਦੇ ਨੇਗੇ। ਆ ਲੋ ਬਈ ਮਿੱਤਰੋ, ਬੱਚੇ ਲਈ ਆਪਾਂ ਤਾਰ ਛੇ ਵੱਜ ਕੇ ਪੰਜਾਹ ਮਿੰਟ ਹੋ ਗਏ, ਸੱਤ ਵੱਜਣ ਚ ਦਸ ਮਿੰਟ ਰਹਿ ਗਏ। ਤੇ ਬਹੁਤ ਵਧੀਆ ਉੱਡ ਕੇ ਆਏ ਨੇਗੇ ਅੱਜ ਬੱਚੇ। ਆ ਆ ਕੇ ਆਪਦੇ ਦਾਣੇ ਦੂਣੇ ਖਾਣ ਲੱਗ ਗਏ ਇਹ, ਆਪਾਂ ਤਾਰ ਲਏ। ਬਾਕੀ ਬੱਚਿਆਂ ਨੇ ਜਿਹੜਿਆਂ ਨੇ ਦਾਣੇ ਦੂਣੇ ਖਾ ਲਏ ਆਪਦੇ, ਉਹ ਜਾ ਕੇ ਬਹਿ ਗਏ ਆਪਦੀਆਂ ਕਿੱਲੀਆਂ ਤੇ, ਫੱਟੀਆਂ ਤੇ ਚੜ੍ਹ ਕੇ ਬਹਿ ਗਏ ਬਈ। ਤੇ ਇਹਨਾਂ ਨੂੰ ਖਾ ਲੈਣ ਦੋ ਹੁਣ ਦਾਣੇ, ਇਹ ਦਾਣੇ ਦੂਣੇ ਖਾ ਕੇ ਆਪਦਾ ਪਾਣੀ ਪੀ ਕੇ ਬਹਿ ਜਾਣਗੇ ਫੱਟੀਆਂ ਤੇ। ਬਾਕੀ ਬਹੁਤ ਵਧੀਆ ਉੱਡ ਕੇ ਆਏ ਨੇਗੇ। ਇਹ ਤਾਂ ਆਪਾਂ ਤਾਰ ਲਏ ਬਈ, ਨਹੀਂ ਇਹਨਾਂ ਨੇ ਅੱਜ ਉਤਰਨਾ ਨਹੀਂ ਸੀ, ਉੱਤੇ ਰਹਿ ਜਾਂਦੇ। ਚਲੋ ਕੋਈ ਗੱਲ ਨਹੀਂ, ਬਹੁਤ ਵਧੀਆ ਉੱਡੇ ਨੇਗੇ। ਤੇ ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ ਨੂੰ, ਆਪਣੇ ਚੈਨਲ ਨੂੰ ਸਾਰੇ ਭਰਾ ਜਰੂਰ ਸਬਸਕ੍ਰਾਈਬ ਕਰਿਓ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਤੇ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਮਿਲਦੇ ਹਾਂ ਇੱਕ ਨਵੀਂ ਜੀ ਵੀਡੀਓ 'ਚ।